ਜਲੰਧਰ ਦੇ ਵਿੱਚ ਮਸ਼ਹੂਰ ਸੂਫੀ ਗਾਇਕਾ ਜੋਤੀ ਨੂਰਾ ਦੇ ਘਰ ਦੇ ਬਾਹਰ ਗੋਲੀ ਚੱਲਣ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਹਾਲਾਂਕਿ ਇਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਗੋਲੀ ਚਲਾਉਣ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਮਾਮਲੇ ਦੀ ਫਿਲਹਾਲ ਜਾਂਚ ਹੋ ਰਹੀ ਹੈ। ਤਾਂ ਪੰਜਾਬ ਦੇ ਜਲੰਧਰ ਦੇ ਵਿੱਚ ਪੰਜਾਬੀ ਗਾਇਕਾ ਜੋਤੀ ਨੂਰਾ ਦੇ ਘਰ ਦੇ ਬਾਹਰ ਫਾਇਰਿੰਗ ਹੁੰਦੀ ਹੈ। ਜਾਣਕਾਰੀ ਦੇ ਮੁਤਾਬਕ ਮਕਸੂਦਾ ਦੇ ਬਸੰਤ ਕੁੰਜ ਇਲਾਕੇ ਦੇ ਵਿੱਚ ਸਥਿਤ ਜੋਤੀ ਨੂਰਾ ਦੇ ਘਰ ਬਾਹਰ ਐਕਟਿਵਾ ਤੇ ਸਵਾਰ ਇੱਕ ਮੁੰਡੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ CCTV ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੁੰਦੀਆਂ ਨੇ। 9:20 ਮਿੰਟ ਤੇ ਨੌਜਵਾਨ ਆਉਂਦਾ ਹੈ ਤੇ ਇਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਆਪਣੀ ਐਕਟਿਵਾ ਤੇ ਫਰਾਰ ਹੋ ਗਿਆ। ਤੇ ਉਧਰ ਹੀ ਥਾਣਾ 1 ਦੇ SHO Rakesh Kumar ਨੂੰ ਫੋਨ ਤੇ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ CCTV ਦੇ ਵਿੱਚ ਜੋ ਨੌਜਵਾਨ ਨਜ਼ਰ ਆ ਰਿਹਾ, ਉਸਦੇ ਹੱਥ ਦੇ ਵਿੱਚ ਕੋਈ ਹਥਿਆਰ ਵਿਖਾਈ ਦੇ ਰਿਹਾ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਕੀਤੀ ਜਾ ਰਹੀ ਹੈ।
ਸਿਸਟਰ ਨੂੰ ਲੈ ਕੇ ਇੱਕ ਪੋਸਟ ਵਾਇਰਲ ਹੋ ਰਹੀ ਕਿ ਉਹਨਾਂ ਦੇ ਘਰ ਬਾਹਰ ਫਾਇਰਿੰਗ ਹੋਈ ਹੈ, ਜੋਤੀ ਨੂਰਾ ਸਪੈਸ਼ਲੀ ਉਹਨਾਂ ਦਾ ਕੀ ਬਿਹਾਈਂਡ ਦਾ ਸੀਨ ਸਾਰੀ ਪਿਕਚਰ ਹੈ?
ਹਾਂਜੀ, ਅੱਜ ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਇਸੇ ਸੰਬੰਧ ਦੇ ਵਿੱਚ ਕਰਨਾ ਚਾਹੁੰਦੀ ਸੀਗੀ ਕਿ ਜਿਹੜੀ ਨਿਊਜ਼ ਇੱਕ ਚੱਲ ਰਹੀ ਹੈਗੀ ਕਿ ਜੋਤੀ ਨੂਰਾ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਹੈ, ਉਹ ਜਿਹੜੀ ਘਟਨਾ ਦੱਸ ਰਹੇ ਹੈਗੇ ਉਹ ਕੱਲ੍ਹ ਦੀ 10 ਤਾਰੀਖ ਦੀ ਅਰਾਊਂਡ 9:30 ਵਜੇ ਰਾਤ ਦੀ ਘਟਨਾ ਹੈਗੀ। ਤੇ ਸਾਨੂੰ ਇਹ ਇਤਲਾਹ ਜਦੋਂ ਮਿਲੀ ਸੀਗੀ, ਸਾਡੇ ਥਾਣੇ ਦੇ SHO division number 1, ACP north ਤੇ ਫੋਰੈਂਸਿਕਸ ਟੀਮ ਤਿੰਨੋਂ ਹੀ ਮੌਕੇ ਤੇ ਪਹੁੰਚੀ ਸੀਗੀ ਤੇ ਥੋਰੋ ਜਾਂਚ ਕੀਤੀ ਗਈ ਸੀਗੀ ਮੌਕੇ ਦੀ, ਤੇ ਉੱਥੇ ਇਹੋ ਜਿਹੀ ਫਾਇਰਿੰਗ ਦੀ ਕੋਈ ਵੀ ਐਵੀਡੈਂਸ ਨਹੀਂ ਮਿਲੀ ਹੈ। ਤੇ after preliminary examination we are very confident to say ਕਿ ਇਹੋ ਜਿਹੀ ਕੋਈ ਇਨਸੀਡੈਂਟ ਨਹੀਂ ਹੋਇਆ ਹੈ ਜਿੱਥੇ ਉੱਥੇ ਫਾਇਰਿੰਗ ਕੀਤੀ ਗਈ ਹੋ। ਤੇ ਨਾਲ ਜਿਹੜਾ ਵੀਡੀਓ ਸਰਕੂਲੇਟ ਹੋ ਰਿਹਾ ਹੈ ਇਨ ਵੇਰੀਅਸ ਨਿਊਜ਼ ਚੈਨਲਸ, ਉੱਥੇ ਜਿਹੜਾ ਵਿਅਕਤੀ ਦਿਖਦਾ ਹੈ ਔਨ the Activa, ਉਹਨੂੰ ਵੀ ਰਾਊਂਡ ਅਪ ਕਰ ਲਿਆ ਗਿਆ ਹੈ। ਇਸ ਦਾ ਨਾਮ ਸੁਮਿਤ ਕੁਮਾਰ ਉਰਫ ਰੌਕੀ ਹੈ ਤੇ ਇਹ ਪਠਾਨਕੋਟ ਦਾ ਰਿਹਾਇਸ਼ੀ ਹੈ। ਇਹ ਜਿਹੜਾ ਬੰਦਾ ਹੈ, ਇਹ ਆਪਣੀ ਹੀ ਇੱਕ ਰਿਲੇਟਿਵ ਦੇ ਘਰ ਉਸੀ ਕਾਲੋਨੀ, ਜਿਹੜੀ ਆਪਣੀ ਕਾਲੋਨੀ ਪੈਂਦੀ ਹੈ ਬਸੰਤ ਕੁੰਜ ਸਲੀਮਪੁਰਾ, ਡਿਵੀਜ਼ਨ ਨੰਬਰ 1 ਦੇ ਏਰੀਆ ਵਿੱਚ, ਉੱਥੇ ਆਪਣੀ ਕਿਸੇ ਰਿਸ਼ਤੇਦਾਰ ਦੇ ਘਰ ਰਹਿ ਰਿਹਾ ਸੀਗਾ ਪਿਛਲੇ 1-1.5 ਮਹੀਨੇ ਤੋਂ। ਤੇ ਇਹਨੂੰ ਅਸੀਂ ਪ੍ਰੋਪਰਲੀ ਵੈਰੀਫਾਈ ਕਰ ਰਹੇ ਹੈਗੇ ਤੇ ਇਹਦੇ ਕੋਲ ਇਹਦਾ ਪੁਰਾਣਾ ਰਿਕਾਰਡ ਜਾਂ ਇਸ ਤੋਂ ਕੋਈ ਵੀ ਰਿਕਵਰੀ, ਇਹਨੂੰ ਅਸੀਂ ਵੈਰੀਫਾਈ ਕਰ ਰਹੇ ਹੈਗੇ। But I would like to repeat ਕਿ ਫਾਇਰਿੰਗ ਜੈਸਾ ਕੋਈ ਵੀ ਇਨਸੀਡੈਂਟ ਨਹੀਂ ਹੋਇਆ ਹੈ ਐਂਡ ਇਹੋ ਜਿਹੀ ਇਹ ਜਿਹੜੀ ਨਿਊਜ਼ ਹੈ ਇਹ ਸਹੀ ਨਹੀਂ ਹੈ। Thank you.
Madam, ਜਿਹੜਾ ਉੱਥੇ ਦੱਸਿਆ ਜਿਹੜਾ ਐਕਟਿਵਾ ਦੇ ਉੱਤੇ ਵਿਅਕਤੀ ਸੀਗਾ, ਉਹ ਉੱਥੇ ਉਹਨੇ ਫਾਇਰਿੰਗ ਵਗੈਰਾ ਕੀਤੀ ਹੈ ਜਾਂ ਉਹ ਰਿਵਾਲਵਰ ਲੋਡ ਕਰ ਰਿਹਾ ਸੀਗਾ, ਕੁਛ ਇੱਦਾਂ ਦਾ ਸੁਣਨ ਦੇ ਵਿੱਚ?
ਨਹੀਂ, ਫਾਇਰਿੰਗ ਨਹੀਂ ਕੀਤੀ ਹੈ ਜੀ, ਫਾਇਰਿੰਗ ਨਹੀਂ ਕੀਤੀ ਹੈ। ਜਿੱਦਾਂ ਮੌਕੇ ਤੇ ਪੁਲਿਸ ਵੀ ਪਹੁੰਚ ਕੇ ਵੈਰੀਫਾਈ ਕੀਤੀ ਗਈ ਹੈ, ਫੋਰੈਂਸਿਕਸ ਦੀ ਟੀਮ ਨੇ ਵੀ ਵੈਰੀਫਾਈ ਕੀਤਾ ਗਿਆ, ਇਹੋ ਜਿਹਾ ਕੋਈ ਫਾਇਰਿੰਗ ਵਾਲਾ ਇਨਸੀਡੈਂਟ ਨਹੀਂ ਹੋਇਆ। ਜਿਹੜੀ ਚੀਜ਼ ਉਹ ਐਕਟਿਵਾ ਤੋਂ ਨਿਕਲਦਾ ਦਿਖਦਾ ਹੈਗਾ ਵੀਡੀਓ ਦੇ ਵਿੱਚ, ਉਸ ਚੀਜ਼ ਨੂੰ ਅਸੀਂ ਜ਼ਰੂਰ ਵੈਰੀਫਾਈ ਕਰਾਂਗੇ, ਬਟ ਟਿਲ ਨਾਓ ਇੱਕ ਪ੍ਰੋਪਰ ਵੈਪਨ ਦੀ ਸਾਡੇ ਕੋਲ ਕੋਈ ਵੀ ਪੁਸ਼ਟੀ ਨਹੀਂ ਹੈ।
ਮੈਡਮ, ਜਿਹੜੀ ਕੰਪਲੇਂਟ ਦਿੱਤੀ ਗਈ ਹੈ ਉਹਦੇ ਜੋਤੀ ਨੂਰਾ ਵੱਲੋਂ ਦਿੱਤੀ ਗਈ ਹੈ ਜਾਂ ਉਹਦੇ ਹਸਬੈਂਡ ਵੱਲੋਂ ਦਿੱਤੀ ਗਈ ਹੈ?
ਜੀ, ਸਾਨੂੰ ਟੈਲੀਫੋਨਿਕਲੀ ਇਹ ਇਨਫੋਰਮੇਸ਼ਨ ਮਿਲੀ ਸੀ, so we'll be reducing it to in writing ਤੇ ਇਸ ਚੀਜ਼ ਤੇ ਆਪਾਂ ਅੱਗੇ ਉਸੀ ਇਨਫੋਰਮੇਸ਼ਨ ਨੂੰ ਲੈ ਕੇ ਅਸੀਂ ਅੱਗੇ ਡਿਵੈਲਪ ਕਰ ਰਹੇ ਸੀਗੇ।
ਮੈਡਮ, ਉਹ ਐਕਟਿਵਾ ਕਿਹਦਾ ਸੀਗਾ? ਬੰਦਾ ਤਾਂ ਸਿਟੀ ਤੋਂ ਬਾਹਰ ਦਾ ਸੀਗਾ।
ਜਿੱਦਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਉਹ ਹੈਗਾ ਬੰਦਾ ਪਠਾਨਕੋਟ ਦਾ ਰਿਹਾਇਸ਼ੀ, ਬਟ ਉਹਦੇ ਸਾਰੇ ਐਂਟੀਸੀਡੈਂਟਸ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਅਸੀਂ ਇਸ ਚੀਜ਼ ਨੂੰ ਹੀ ਅੱਗੇ ਵੱਧਦੇ ਵੱਧਦੇ ਅਸੀਂ ਇਸ ਬੰਦੇ ਤੱਕ ਪਹੁੰਚੇ ਤੇ ਇਹਦਾ ਸਾਰਾ ਵੈਰੀਫਿਕੇਸ਼ਨ ਅਸੀਂ ਕਰਾਂਗੇ। But again, just for the sake of clarification, firing 'ਚ ਐਸਾ ਕੋਈ ਇਨਸੀਡੈਂਟ ਨਹੀਂ ਹੋਇਆ ਹੈ ਤੇ ਨਾ ਹੀ ਕੋਈ ਵੈਪਨ ਯੂਜ਼ ਕਰਨ ਵਾਲੀ ਗੱਲ ਉੱਥੇ ਸਾਹਮਣੇ ਆਈ ਹੈ ਜੀ।
ਠੀਕ।
Thank you.